ਲਓ ਵੀ ਮਿੱਤਰੋ, ਬਾਈ ਅਮਰ ਸਿੰਘ ਚਮਕੀਲੇ ਦੀ ਗੱਲ ਕਰਨ ਲੱਗੇ ਆ। ਜਦੋਂ ਲੁਧਿਆਣਾ ਤੋਂ ਬਾਈ Amar Singh Chamkila ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਮਹਿਸਮਪੁਰ ਪ੍ਰੋਗਰਾਮ ਪੇਸ਼ ਕਰਨ ਲਈ ਜਾ ਰਹੇ ਸੀ, ਤਾਂ ਇਸੇ ਹੀ ਰਸਤੇ ਤੇ ਇਹ ਜਿਹੜਾ ਹਾਈਵੇ ਦੇ ਉੱਤੋਂ ਰਸਤਾ ਇਹ ਫਿਲੌਰ ਨੂੰ ਥੱਲੇ ਨੂੰ ਆ ਗਿਆ ਮੇਨ ਦੇ ਉੱਤੋਂ, ਤੇ ਇਹੀ ਰਸਤਾ ਅੱਗੇ ਮਠੱਡਿਆਂ ਨੂੰ ਚਲੇ ਜਾਣਾ ਆ। ਇਸੇ ਹੀ ਰਸਤੇ ਤੇ ਬਾਈ Amar Singh Chamkila ਤੇ ਬੀਬਾ ਅਮਰਜੋਤ ਦੀ ਗੱਡੀ ਜਿਹੜੀ ਆ ਜਾ ਰਹੀ ਸੀਗੀ। ਸੋ ਮਿੱਤਰੋ, ਜਦੋਂ ਬਾਈ Amar Singh Chamkila ਤੇ ਬੀਬਾ ਅਮਰਜੋਤ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਪਿੰਡ ਮਹਿਸਮਪੁਰ ਵੱਲ ਨੂੰ ਜਾ ਰਹੇ ਹੁੰਦੇ ਆ, ਤੁਹਾਨੂੰ ਦਿਖਾਉਂਦੇ ਆ ਕਿ ਕਿਸ ਮੋੜ ਦੇ ਉੱਤੇ ਜਾ ਕੇ ਉਹ ਪਟੋਲਾ ਫਿਲਮ ਦਾ ਜਿਹੜਾ ਗੱਡੇ ਦੇ ਉੱਤੇ ਪੋਸਟਰ ਲੱਗਾ ਦੇਖਦੇ ਆ, ਤੇ ਜਦੋਂ ਬਾਈ ਚਮਕੀਲੇ ਦੇ ਸਾਜੀ ਬਾਈ ਚਮਕੀਲੇ ਨੂੰ ਦੱਸਦੇ ਆ ਕਿ ਫਿਲਮ ਦਾ ਪੋਸਟਰ ਲੱਗਾ ਆ, ਤੁਹਾਡੇ ਨਾਲ ਸਾਂਝ ਪਾਉਂਦੇ ਆ ਕਿ ਕਿੱਥੇ ਆ ਉਹ ਮੋੜ ਤੇ ਕੀ ਕੀ ਗੱਲਬਾਤ ਹੋਈ ਸੀ ਬਾਈ Amar Singh Chamkila ਦੀ ਆਪਣੇ ਸਾਜੀਆਂ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਸਾਰਾ। ਲਓ ਵੀ ਮਿੱਤਰੋ, ਆ ਗਿਆ ਬਾਬਾ ਬ੍ਰਹਮਦਾਸ ਜੀ ਦਾ ਗੇਟ ਆ, ਜਿਹੜਾ ਸਿੱਧਾ ਰਸਤਾ ਅਕਲਪੁਰ ਨੂੰ ਚਲਾ ਜਾਂਦਾ ਐਂਟਰ ਹੋ ਕੇ। ਉੱਨੀ ਸੌ ਅਠਾਸੀ ਦੇ ਦੌਰ ਦੇ ਅੰਦਰ ਸਾਰੇ ਕੱਚੇ ਰਾਸਤੇ ਸੀ, ਇੱਥੇ ਦੂਰ ਦੂਰ ਤੱਕ ਸਨਾਟਾ ਹੀ ਸਨਾਟਾ ਸੀਗਾ। ਤੇ ਜਦੋਂ ਬਾਈ Amar Singh Chamkila ਆਪਣੇ ਸਾਜੀਆਂ ਦੇ ਨਾਲ ਜਾ ਰਹੇ ਹੁੰਦੇ ਆ, ਤਾਂ ਇੱਕ ਗੱਡੇ ਦੇ ਉੱਤੇ ਉਹ ਬਾਈ ਅਮਰ ਸਿੰਘ ਚਮਕੀਲੇ ਦੇ ਪੋਸਟਰ ਲੱਗੇ ਦੇਖਦੇ ਆ ਇੱਥੇ ਹੀ। ਤੇ ਬਾਈ ਚਮਕੀਲਾ ਜਦੋਂ ਉਹਨਾਂ ਪੋਸਟਰਾਂ ਨੂੰ ਦੇਖਦਾ ਹੈ ਤੇ ਬਹੁਤ ਖੁਸ਼ੀ ਹੁੰਦੀ ਉਹਨਾਂ ਦੇ ਮਨ ਦੇ ਅੰਦਰ ਕਿ ਜਿਹੜੇ ਫਿਲਮ ਦੇ ਮੇਨ ਅਦਾਕਾਰ ਆ ਉਹਨਾਂ ਨਾਲੋਂ ਵੀ ਜਿਹੜੀਆਂ ਵੱਡੀਆਂ ਫੋਟੋਆਂ ਆ ਉਹ ਬਾਈ ਅਮਰ ਸਿੰਘ ਚਮਕੀਲੇ ਤੇ ਬੀਬਾ ਅਮਰਜੋਤ ਦੀਆਂ ਜਿਹੜੀਆਂ ਆ ਉਹ ਲੱਗੀਆਂ ਹੁੰਦੀਆਂ ਉਹਨਾਂ ਪੋਸਟਰਾਂ ਦੇ ਉੱਤੇ। ਸੋ ਬਾਈ ਚਮਕੀਲਾ ਜਿਹੜਾ ਦੱਸਦਾ ਆਪਣੇ ਸਾਜੀਆਂ ਨੂੰ ਕਿ ਆਪਾਂ ਜਦੋਂ ਇਹ ਫਿਲਮ ਰਿਲੀਜ਼ ਹੋਣੀ ਆ, ਪ੍ਰੀਤ ਪੈਲਸ ਆ ਲੁਧਿਆਣੇ ਦਾ, ਬਾਈ ਅਮਰ ਸਿੰਘ ਚਮਕੀਲੇ ਨੇ ਆਪਣੇ ਸਾਜੀਆਂ ਨੂੰ ਕਿਹਾ ਸੀ ਕਿ ਆਪਾਂ ਸਾਰੇ ਦਾ ਸਾਰਾ ਪੈਲਸ ਬੁੱਕ ਕਰ ਲੈਣਾ ਤੇ ਪੂਰੇ ਦੁੱਗਰੀ ਨੂੰ ਲਿਆ ਕੇ ਆਪਾਂ ਉਹ ਫਿਲਮ ਜਿਹੜੀ ਆ ਸਾਰੀ ਦਿਖਾਵਾਂਗੇ, ਕਿਉਂਕਿ ਬਾਈ Amar Singh Chamkila ਆਪਣੇ ਆਪ ਨੂੰ ਵੱਡੇ ਪਰਦੇ ਤੇ ਦੇਖਣਾ ਚਾਹੁੰਦਾ ਸੀ, ਬਹੁਤ ਸ਼ੌਂਕ ਸੀ ਉਸਨੂੰ ਵੱਡੇ ਪਰਦੇ ਦੇ ਉੱਤੇ ਆਉਣ ਦਾ। ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿਸ ਵੇਲੇ ਪਟੋਲਾ ਫਿਲਮ ਦੀ ਸ਼ੂਟਿੰਗ ਦੇ ਲਈ ਬਾਈ ਅਮਰ ਸਿੰਘ ਚਮਕੀਲੇ ਕੋਲੋਂ ਸਮਾਂ ਮੰਗਿਆ ਜਾ ਰਿਹਾ ਸੀ ਤੇ ਬਿਲਕੁਲ ਅਖਾੜਿਆਂ ਦਾ ਦੌਰ ਸੀ, ਬਾਈ ਚਮਕੀਲੇ ਦਾ ਸਮਾਂ ਬਿਲਕੁਲ ਨਹੀਂ ਸੀ ਬਾਈ ਚਮਕੀਲੇ ਦੇ ਕੋਲ। ਜਦੋਂ ਵਰਿੰਦਰ ਬਾਈ ਅਮਰ ਸਿੰਘ ਚਮਕੀਲੇ ਦੇ ਕੋਲ ਆ ਕੇ ਉਹਨਾਂ ਨੂੰ ਕਹਿੰਦੇ ਆ ਕਿ ਯਾਰ ਸਾਨੂੰ ਜਲਦੀ ਕੋਈ ਡੇਟ ਫਾਈਨਲ ਕਰੋ, ਫਿਲਮ ਦੀ ਜਿਹੜੀ ਸ਼ੂਟਿੰਗ ਕਰਨੀ ਹੈ, ਤਾਂ ਬਾਈ ਅਮਰ ਸਿੰਘ ਚਮਕੀਲਾ ਡਾਇਰੀ ਚੱਕ ਕੇ ਵਰਿੰਦਰ ਦੇ ਅੱਗੇ ਰੱਖ ਕੇ ਕਹਿੰਦੇ ਆ ਕਿ ਬਾਈ ਜੀ ਆਪ ਹੀ ਚੈੱਕ ਕਰ ਲਓ ਕਿ ਕਿਹੜੀ ਡੇਟ ਵਿਹਲੀ ਆ। ਤਾਂ ਵਰਿੰਦਰ ਇਹ ਦੇਖ ਕੇ ਹੈਰਾਨ ਹੋ ਜਾਂਦਾ ਕਿ ਇੱਕ ਦਿਨ ਦੇ ਵਿੱਚ ਦੋ ਦੋ ਅਖਾੜਿਆਂ ਦੀ ਵੀ ਬੁਕਿੰਗ ਸੀ ਬਾਈ ਅਮਰ ਸਿੰਘ ਚਮਕੀਲੇ ਦੀ। ਸੋ ਆਖਿਰ ਦੇ ਵਿੱਚ ਜਦੋਂ ਫਿਰ ਵਰਿੰਦਰ ਬਾਈ ਅਮਰ ਸਿੰਘ ਚਮਕੀਲੇ ਨੂੰ ਕਹਿੰਦੇ ਆ ਕਿ ਯਾਰ, ਮੇਰੇ ਲਈ, ਇਸ ਫਿਲਮ ਦੇ ਲਈ ਬੜਾ ਜ਼ਰੂਰੀ ਆ ਕਿ ਤੁਸੀਂ ਜਲਦੀ ਸਮਾਂ ਕੱਢੋ। ਉਸ ਤੋਂ ਬਾਅਦ ਬਾਈ ਅਮਰ ਸਿੰਘ ਚਮਕੀਲਾ ਵਰਿੰਦਰ ਨੂੰ ਕਹਿੰਦੇ ਕਿ ਇਦਾਂ ਕਰੋ, ਤੁਸੀਂ ਹੀ ਕੋਈ ਦਿਨ ਇਹਦੇ ਵਿੱਚੋਂ ਸਿਲੈਕਟ ਕਰ ਲਓ, ਆਪਾਂ ਉਸੇ ਦਿਨ ਨੂੰ ਫਾਈਨਲ ਕਰ ਲੈਂਦੇ ਆ। ਉਸ ਤੋਂ ਬਾਅਦ ਫਿਰ ਜਿਹੜਾ ਵਰਿੰਦਰ ਆ, ਵਰਿੰਦਰ ਦੇ ਵੱਲੋਂ ਜਦੋਂ ਕੋਈ ਡੇਟ ਸਿਲੈਕਟ ਕਰ ਲਈ ਜਾਂਦੀ ਆ, ਵਰਿੰਦਰ ਇੱਕ ਡੇਟ ਸਿਲੈਕਟ ਕਰ ਲੈਂਦੇ ਆ ਕਿ ਇਸ ਡੇਟ ਤੇ ਜਿਹੜਾ ਆਪਾਂ ਰਿਕਾਰਡਿੰਗ ਕਰਨੀ ਆ। ਕੁਦਰਤੀ ਉਸ ਦਿਨ ਦੇ ਵੀ ਤਿੰਨ ਪ੍ਰੋਗਰਾਮ ਬੁੱਕ ਹੁੰਦੇ ਬਾਈ ਅਮਰ ਸਿੰਘ ਚਮਕੀਲਾ ਦੇ। ਸੋ ਮਿੱਤਰੋ, ਤਿੰਨ ਪ੍ਰੋਗਰਾਮਾਂ ਦੀ ਬੁਕਿੰਗ ਹੁੰਦੀ ਆ ਤੇ ਬਾਈ ਅਮਰ ਸਿੰਘ ਚਮਕੀਲਾ ਫਿਰ ਉਹ ਫਿਲਮ ਦੀ ਟੀਮ ਨੂੰ ਨਾਲ ਲੈ ਕੇ ਉਹ ਕੱਲੇ ਕੱਲੇ ਜਿਹੜੇ ਘਰਾਂ ਦੇ ਵਿੱਚ ਜਾਂਦੇ ਜਿੱਥੇ ਅਖਾੜਾ ਲੱਗਣਾ ਸੀ ਬਾਈ ਚਮਕੀਲੇ ਦਾ, ਤੇ ਜਾ ਕੇ ਦੱਸਦੇ ਆ ਕਿ ਬਾਈ ਜੀ, ਮੈਂ ਫਿਲਮ ਦੇ ਵਿੱਚ ਆ ਰਿਹਾ, ਮੇਰੀ ਮਜਬੂਰੀ ਆ, ਮੈਂ ਆਪਣੀ ਜਗ੍ਹਾ ਕੋਈ ਹੋਰ ਕਲਾਕਾਰ ਤੁਹਾਡੇ ਪ੍ਰੋਗਰਾਮ 'ਚ ਭੇਜ ਦੇਵਾਂਗਾ, ਉਹ ਵੀ ਫ੍ਰੀ, ਤੇ ਮਾਲਕ ਕਰੇ ਤੁਹਾਡੇ ਘਰ ਖੁਸ਼ੀਆਂ ਆਉਣ, ਲੋਹੜੀ ਦੇ ਮੌਕੇ ਤੇ ਮੈਂ ਆਵਾਂਗਾ ਤੇ ਫ੍ਰੀ ਗਾ ਕੇ ਜਾਵਾਂਗਾ। ਸੋ ਇਸ ਤਰ੍ਹਾਂ ਬਾਈ ਅਮਰ ਸਿੰਘ ਚਮਕੀਲੇ ਨੇ ਸਮਾਂ ਕੱਢਿਆ ਸੀ ਪਟੋਲਾ ਫਿਲਮ ਦੇ ਵਿੱਚ ਗਾਉਣ ਦੇ ਲਈ, ਪਰ ਕੁਦਰਤ ਨੂੰ ਹੋਰ ਕੁਝ ਹੀ ਮਨਜ਼ੂਰ ਸੀ, ਕਿਉਂਕਿ ਜਦੋਂ ਫਿਲਮ ਦੀ ਰਿਕਾਰਡਿੰਗ ਹੁੰਦੀ ਆ ਤਾਂ ਬੜੀ ਜੋਸ਼ੋ ਖਰੋਸ਼ ਨਾਲ ਬਾਈ ਅਮਰ ਸਿੰਘ ਚਮਕੀਲਾ ਇਸ ਫਿਲਮ ਦੀ ਰਿਕਾਰਡਿੰਗ ਕਰਦੇ ਆ। ਪਰ ਫਿਲਮ ਦੇ ਰਿਲੀਜ਼ ਹੋਣ ਤੋਂ ਪਹਿਲਾਂ ਹੀ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਜਾਂਦੇ ਆ ਤੇ ਉਹਨਾਂ ਦੀਆਂ ਰੀਝਾਂ ਜਿਹੜੀਆਂ ਵਿੱਚ ਦੀਆਂ ਵਿੱਚ ਹੀ ਰਹਿ ਜਾਂਦੀਆਂ। ਤੇ ਆ ਜਿਹੜਾ ਰੋਡ ਤੁਸੀਂ ਹੁਣ ਸਾਹਮਣੇ ਦੇਖ ਰਹੇ ਆ, ਇਹ ਉਹੀ ਰੋਡ ਆ ਜਿੱਥੋਂ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਆਪਣੀ ਅੰਬੈਸਡਰ ਕਾਰ ਸਤਾਰਾਂ ਛਿਆਸੀ ਦੇ ਵਿੱਚ ਆਪਣੇ ਸਾਝੀਆਂ ਨਾਲ ਬੈਠ ਕੇ ਪਿੰਡ ਮਹਿਸਮਪੁਰ ਫਿਲੌਰ ਵੱਲ ਨੂੰ ਵਧੇ ਸੀ, ਜਿੱਥੇ ਉਹਨਾਂ ਨੂੰ ਸਦਾ ਦੇ ਲਈ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਸੋ ਮਿੱਤਰੋ, ਇਹ ਤੁਹਾਡੇ ਨਾਲ ਜਿਹੜੀ ਚਰਚਾ ਕਰ ਰਹੇ ਹਾਂ ਬਾਈ ਅਮਰ ਸਿੰਘ ਚਮਕੀਲਾ ਦੀ, ਉਸ ਫਨਕਾਰ ਦੀ ਜਿਸ ਨੇ ਆਪਣੀ ਕਾਬਲੀਅਤ ਦੇ ਬਲਬੂਤੇ ਦੇ ਉੱਤੇ ਬਹੁਤ ਥੋੜੇ ਸਮੇਂ ਦੇ ਅੰਦਰ ਅਜਿਹੀਆਂ ਮੱਲਾਂ ਮਾਰੀਆਂ ਕਿ ਵੱਡੇ ਵੱਡੇ ਫਨਕਾਰ ਵੀ ਸੋਚਣ ਲਈ ਮਜਬੂਰ ਕਰ ਦਿੱਤੇ। ਇਸੇ ਹੀ ਰਾਸਤੇ ਦੇ ਉੱਤੇ ਉਹ ਗੱਡੇ ਦੇ ਉੱਤੇ ਲੱਗੇ ਆਪਣੇ ਪੋਸਟਰਾਂ ਨੂੰ ਦੇਖ ਕੇ ਬਾਈ ਅਮਰ ਸਿੰਘ ਚਮਕੀਲਾ ਜਿਹੜਾ ਫੁੱਲਾਂ ਨਹੀਂ ਸਮਾ ਰਿਹਾ ਸੀ ਕਿ ਯਾਰ, ਆਪਾਂ ਸਾਰੀ ਟੀਮ ਇਕੱਠੀ ਹੋ ਕੇ ਪ੍ਰੀਤ ਪੈਲਸ 'ਚ ਜਾ ਕੇ ਪੂਰਾ ਪੈਲਸ ਬੁੱਕ ਕਰਕੇ, ਪੂਰਾ ਜਿਹੜਾ ਉਹ ਸਿਨੇਮਾ ਹਾਲ ਬੁੱਕ ਕਰਕੇ ਆਪਾਂ ਉਹ ਫਿਲਮ ਨੂੰ ਦੇਖਾਂਗੇ। ਪਰ ਜਿਹੜਾ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਕਿ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਜਿਹੜੇ ਆ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਜਾਂਦੇ ਆ।